ਸਰ ਨੰਬਰ 5 ਦੋ ਸਾਲ ਬਾਅਦ ਦੁਸ਼ਹਿਰਾ ਕਮੇਟੀ ਦਾ ਪ੍ਰਧਾਨ ਚੁੜਿਆ ਗਿਆ ਸੀਗਾ। ਯਾ ਇਹ ਸਮਝੋ ਜਬਰਸਤੀ ਬਣਾਏ ਸੀ ਇਹ ਤਾਂ ਚਾਹੁੰਦੇ ਸੀ। ਚਲੋ ਫਿਰ ਵੀ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਦੋ ਸਾਲ ਜਿਹੜਾ ਦੁਸ਼ਹਿਰਾ ਦਾ ਹੋਇਆ ਕੀਤਾ ਹੀ ਕਾਬਲੇ ਤਾਰੀਫ ਹੈ। ਆਪਾਂ ਆ ਇਸੇ ਵੇਲੇ ਇਹਨਾਂ ਦੀ ਪੰਡਤ ਗਿਰੀ ਕਾ ਉਹ ਆ ਬੀਤਿਆ। ਦੋਸਾਲ ਦੀ ਗਰਮ ਮੰਤਵਾਲ ਹੋ ਸਦੀ ਬਾਰੀ ਆਗੇ ਇਸ ਤੇ 11 ਕਮੇਟੀ ਦਾ ਪ੍ਰਚਾਰ ਲਈ ਸਾਡੇ ਸੱਜਿਆਂ ਦੇ ਵਿੱਚੋਂ ਜੇ ਕੋਈ ਆਪਣੇ ਆਪ ਆ ਕੇ ਸੇਵਾ ਕਰਨਾ ਚਾਹੁੰਦਾ ਤਾਂ ਦੱਸ ਸਕਦਾ ਨਹੀਂ ਫਿਰ ਆਪਾਂ ਕਰਨ ਲੋੜੀ ਦੀ ਦੁੰਦੀ ਲਈ ਦੱਸੋਈ ਕੋਈ ਨਾਮ ਜਿਹਦੇ ਨਾਮ 'ਵਿਲੇਜ ਲੀਪੀਆ' ਹੋ ਕੇ ਕਿਸੇ ਵੀ ਨਾਮ ਪ੍ਰਪੋਜ਼ ਕਰਨਗੇ ਜੇ ਕੋਈ ਆਪਣੇ ਆਪ ਆਣਾ ਚਾਹੁੰਦਾ ਜੀ ਜ਼ਹਤ ਕਰੇ ਕਰਦੇ ਹਾਂ ਜਾਨੀ ਰੋਕ ਸਰਗਰ ਵਾਲੀ ਤੁਸੀਂ ਦੱਸੋਗੇ ਆਹ ਐਂਡ ਰਿਕਰਡ ਆ ਗਏ ਦੋ ਸਾਲ ਦੋ ਇਨੀ ਕੰਟੀਨਿਊ ਹੋ ਕੇ ਉਹ ਬਦੋ ਬੰਦ ਕਰ ਦੋ ਸਾਲ ਦੇ ਬੰਦ ਕਰ ਦੋ ਜੈ ਸ਼ੀਵ ਰਾਮ ਜੈ ਸ਼ੀਵ ਰਾਮ ਜੈ ਸ਼ੀਵ ਰਾਮ ਸਭ ਤੋਂ ਪਹਿਲਾਂ ਤਾਂ ਸ਼ਾਹੇਦ ਸਾਹਿਬ ਦਾ ਸਾਰੀ ਦੁਸ਼ਹਿਰਾ ਕਮੇਟੀ ਦਾ ਬਹੁਤ ਬਹੁਤ ਥੈਂਕਸ ਇਹਨਾਂ ਨੇ ਪਿਛਲੇ ਦੋ ਸਾਲ ਮੇਰਾ ਪੂਰਾ ਸਾਥ ਦਿੱਤਾ 2022 ਦਾ ਦਸ਼ਹਿਰਾ ਵੀ ਬਹੁਤ ਵਧੀਆ ਰਿਹਾ 2023 ਦਾ ਦਸ਼ਹਿਰਾ ਉਸ ਤੋਂ ਵੀ ਵਧੀਆ ਰਿਹਾ ਤੇ Hindu ਸਮਾਜ ਦਾ ਇਹ ਬਹੁਤ بڑا ਤਿਉਹਾਰ ਹੈ ਤੇ ਇਹ ਇਹ ਜਿਹੜਾ ਤਿਉਹਾਰ ਖੰਨੇ ਸ਼ਹਿਰ ਚ ਮਨਾਇਆ ਜਾਂਦਾ ਹੈ ਇਹ ਬਹੁਤ ਹੀ بڑا ਤਿਉਹਾਰ ਦੇ ਤਰੀਕੇ ਨਾਲ ਮਨਾਇਆ ਜਾਂਦਾ ਹੈ ਹਾਲੇ ਵਾਲੇ ਦੇ ਜ਼ਿਲ੍ਹੇ ਵੀ ਪਿੰਡ ਨੇ ਜਿੰਨੇ ਵੀ ਛੋਟੇ-ਛੋਟੇ ਕਸਬੇ ਨੇ ਉਹਨਾਂ ਨੂੰ ਲੋਕ ਬਹੁਤ ਜ਼ਿਆਦਾ ਉਰੇ ਆਉਂਦੇ ਨੇ ਤੇ ਤੇ ਨਾ ਕਿਤੇ ਕੱਲੀ ਪ੍ਰਧਾਨਗੀ ਦੀ ਗੱਲ ਨਹੀਂ ਹੈ ਇਹ ਬੜੀ ਜ਼ਿੰਮੇਵਾਰੀ ਵਾਲੀ ਪੋਸਟ ਹੈ ਸੋ ਮੈਂ ਆਪਣਾ ਤਨੋਂ ਮਨੋਂ ਇਹਦੀ ਸੇਵਾ ਵੀ ਕੀਤੀ ਥੋੜੇ ਸਹਿਯੋਗ ਨਾਲ ਕੀਤੀ ਜਿਨੇ ਵੀ ਸਾਰੇ ਉਹ ਭਰਾ ਬੈਠੇ ਆ ਮੈਂ ਇਹਨਾਂ ਦਾ ਦਿਲੋਂ ਰਿਣੀ ਐ ਵੀ ਇਹਨਾਂ ਨੇ ਮੇਰਾ ਦੋ ਸਾਲ ਇੰਨਾ ਸਾਥ ਦਿੱਤਾ ਸੋ ਸ਼ਾਈ ਜੱਬ ਨੇ ਵੀ ਪੂਰਾ ਪਹਿਲਾਂ ਹੀ ਜਨਰਲ ਸੈਕਟਰੀ ਸੀਗੇ ਉੱਥੋਂ ਬਾਅਦ ਇਹ ਦੂਸਰੀ ਟਰਮ ਦੇ ਵਿੱਚ ਲੈਕਸਪੁਰਾ ਨਵੀਰੇ ਸੀਨੀਅਰ ਲੈਕਸਪੁਰਾ ਨਵੀਰੇ ਇਹਨਾਂ ਦਾ ਬਹੁਤ ਬੜਾ ਸਹਿਯੋਗ ਰਿਹਾ ਮੈਂਡਰ ਸਾਹਿਬ ਨੇ ਮੀਡੀਆ ਦਾ ਪੂਰਾ ਭਾਰ ਸੰਭਾਲਿਆ ਜੀ ਇਹਨਾਂ ਦਾ ਬਹੁਤ ਸਹਿਯੋਗ ਰਿਹਾ ਸ਼ਮਸ਼ੇਰ ਜੀ ਬੈਠੇ ਆ ਰੀਤਾ ਚੇ ਬੈਠੇ ਨੇ ਇਕਬਾਲ ਜੀ ਚੰਨੀ ਬੈਠੇ ਗੌਤਮ ਸ਼ਰਮਾ ਜੀ ਸਾਡੇ ਅੰਕਲ ਇਹਨਾਂ ਨੇ ਇਹਨਾਂ ਤੋਂ ਬਿਨਾਂ ਤਾਂ ਕਦੇ ਦੁਸ਼ਹਿਰਾ ਹੋਈ ਨਹੀਂ ਸੀ ਜੱਗ ਦਾ ਸੋ ਮੈਂ ਸਾਰੀ ਟੀਮ ਦਾ ਹੋ ਸਕਦਾ ਮੈਂ ডিসਿਜਨ ਆ ਨਾ ਲੈਣਾ ਪੂਰੀਆ ਹਾਂ ਗਾ ਮਹਿੰਦਰ ਅਰੋੜਾ ਜੀ ਬੈਠੇ ਨੇ ਨਗੋੜੀ ਬੈਠੇ ਨੇ ਮੈਂ ਸਭ ਦਾ ਬਹੁਤ ਬਹੁਤ ਥੈਂਕਸ ਕਰਦਾ ਹਿਲੂ ਮੇਰਾ ਸਾਥ ਦੇਣ ਲਈ ਸੋ ਇਹ ਜਿਹੜੀ ਹੁਣ ਅਗਲੀ ਟੀਮ ਦੀ ਜਿਹੜੀ ਹੈਗੀ ਹੈ ਇਹ ਐਸੇ ਤਾਂ ਹੋਂ ਦਾ ਵੀ ਕੋਈ ਵੀ ਆਪੇ ਅੱਗੇ ਆ ਜਵੇ ਤਾਂ ਬੜਾ ਵਧੀਆ ਸੇਵਾ ਵਾਲਾ ਮੌਕਾ ਹੈ ਸੋ ਸਾਰੀ ਟੀਮ ਨੇ ਇੱਕ ਨਾਮ ਡਿਸਾਈਡ ਕੀਤਾ ਹੈ ਉਹ ਜਾਣਿਆ بڑا ਜਾਣਿਆ ਪਹਿਚਾਣਿਆ ਨਾਮ ਹੈ ਸ਼ਹਿਰ ਦੇ ਵਿੱਚ ਕਿਸੇ ਵੀ ਉਹਨੂੰ ਪਹਿਲੋ ਵੀ ਇੰਟਰੋਡਕਸ਼ਨ ਦਾ ਮਹਤਾਜ ਨਹੀਂ ਹੈ ਆਲਰੇਡੀ ਕਾਫੀ Hindu ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਨੇ ਆਪਣਾ ਚਾਹੀਏ ਸਕੌਨ ਹੈ ਚਾਹੀਏ ਰਾਮ ਮੰਦਰ ਕਮੇਟੀ ਹੈ ਚਾਹੀਏ ਰਾਮ ਨਿਲਕ ਮਿਟੀ ਹੈ ਸੋ ਮੇਰੀ ਇਹ ਦਿਨੋਂ ਇੱਛਾ ਸਾਡੀ ਸਾਰੀ ਦੁਸ਼ਹਿਰਾ ਕਮੇਟੀ ਦੀ ਟੀਮ ਦੀ ਦਿਨੋਂ ਇੱਛਾ ਹੈ ਕਿ ਅਗਲੀ ਵਰਦੀ ਪ੍ਰਧਾਨਗੀ ਸ਼੍ਰੀ ਅਰਿਜਪਤਾ ਜੀ ਕਰੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸੋ ਮੈਂ ਉਹਨਾਂ ਦਾ ਨਾਮ ਪ੍ਰਧਾਨਗੀ ਲਈ ਪ੍ਰਪੋਜ਼ ਕਰਦਾ ਹਾਂ ਸੈਕਿੰਡ ਸੈਕਿੰਡ ਦਾ ਵਧੀਆ ਬੋਲੋ ありがとう ਆ ਗਿਆ ਆ ਗਿਆ ਸਾਈਡ ਵੱਲ ਸੋ ਜੀ ਆਣਿਆ ਵਾਹ ありがとう ਆ ਗਿਆ ありがとう ਸੋ ਬੋਲੋ ਬੋਲੋ ਆ ਜਾਓ ਬੋਲੋ ਭਾਈ ਭੜਦਾ ਪੂਰੀ ਮੈਂ ਹਰੀਜੂ ਦਿਲੋਂ ਕਹਿੰਦਾ ਕਿ ਇਹ ਚੀਜ਼ੇ ਤੁਹਾਡੇ ਯੰਗੇ ਬੰਦੇ ਚਾਹੀਦੇ ਨੇ ਤੇ ਦਿਲੋਂ ਇਹ ਵੀ ਆਪਣਾ ਇਹ ਭਾਵਨ ਸੰਭਾਲਨ ਤੇ ਸੇਵਾ ਕਰਨ ਦੀ ਸਰਗਿ ਦੇ ਦੋ। ਬਾਸੇ ਰਮਨ ਬਾਸੇ। ਭਾਈ ਮਾਰਕੀਟ ਦੇ ਵਿੱਚ ਬੋਲੋ ਸਭ ਦੋਨੋਂ ਆਇਓ ਚਲੋ। ਹਾਰ ਗੋ ਹਾਰ ਭਾ ਦੇਆ। ਬਹੁਤ ਆਈ। ਯਾਰ ਤਾਂ ਹੁਣ ਤੇ ਸਾਈਟਾ ਤੋਂ ਬੰਦੂ ਵੀ ਆ ਰਹਿਣਗੇ ਬਤਾਈਏ ਹਾਂ ਤੁਹਾਡਾ ਜੀ ਬੰਦੂ ਵੀ ਤੇ ਜਿਹੜਾ ਪਾਈ ਆਉਗਾ ਜੀ ਇਹ ਬ੍ਰੋ ਭਾਈ ਮੈਂ ਨਾ ਕੋਈ ਗੱਲ ਬੋਲਣਾ ਮੈਂ ਕੋਈ ਗੱਲ ਕਰਦਾ ਕੋਈ ਨਹੀਂ ਸੈਂਟ ਜਿਹੜੇ ਆਉਤੇ ਹੋਣਗੇ ਅੱਜ ਦਾ ਬਹੁਤ ਬਹੁਤ ਮੁਬਾਰਕਾ ਤੱਕੜਦਾ ਪੂਰੇ ਪਿੰਡ ਮਿੱਠਾ ਬਣਾਓ ਕਿ ਆਣਾ ਕੁਰਸੀਆਂ ਵੜੀ ਬਾਹਰ ਕੱਢ ਦਿਓ ਇੱਥੇ ਇੱਥੇ ਫੋਟੋਆਂ ਚੀਨਾਂ ਨੂੰ ਮੇਰੇ ਨਾਲ ਸਮਝਿਆ ਦੋਸਤੋ ਸ਼ਾਇਦ ਦੇ ਵੀ ਬੜੀ ਕਾਲੀ ਇੱਕ ਐਸੀ ਘਟਨਾ ਹੋਈ ਹੈ ਜਿਹਦੇ ਕਰਕੇ ਸਭ ਦਾ ਮਨ ਬੜਾ ਪਰੇਸ਼ਾਨ ਹੈ ਵਿਚ ਲਿਤਾ ਅਸੀਂ ਵੀ ਨਹੀਂ ਜਾਣਦੇ ਸੀ ਹਲੇ ਇਹ ਮੀਟਿੰਗ ਐਦਾਂ ਦੀ ਕੋਈ ਬੁਲਾਈ ਜਾਵੇ ਬੜੇ ਸ਼ੋਰ ਨੋਟਿਸ ਤੇ ਮੀਟਿੰਗ ਬੁਲਾਈ ਗਈ ਹੈ ਪਰ ਕੁਝ ਪਰੰਪਰਾਵਾਂ ਨੇ ਆਪਣੀਆਂ ਜਿਹੜੀ ਰਖੜੀ ਹੈ ਰਖੜੀ ਵਾਲੇ ਦਿਨ ਆਪਾਂ ਝੰਡੇ ਦੀ ਪੂਜਾ ਕਰਕੇ ਯਾਤਰਾ ਕਰਦੇ ਸਾਰੇ ਨੂੰ ਪਤਾ ਉਸ ਦੀ ਇੱਕ ਰੀਕਸ਼ਤਾ ਕਹਿ ਲਓ ਸਾਡੀਆਂ ਸਨਾਤਨ ਪ੍ਰਾਚਨ ਪਰੰਪਰਾਵਾਂ ਨੂੰ ਜਿੰਦਾ ਰੱਖਣ ਲਈ ਅੱਜ ਦੀ ਇਹ ਮੀਟਿੰਗ ਬੜੇ ਸ਼ੋਕ ਨੂੰ ਕਿਸ ਤੇ ਬੁਲਾਨੀ ਪਈ ਹੋ ਸਕਦਾ ਨਹੀਂ ਤਾਂ ਅਸੀਂ ਗ੍ਰੇਟ ਕਰਦੇ ਵੀ ਸ਼ਕਪੂਰੀ ਮੰਦਿਰ ਦੇ ਵਿੱਚ ਜਿਹੜਾ ਅਪਰਾਧ ਕੀਤਾ ਉਹ ਅਪਰਾਧੀ ਜਦ ਤੱਕ ਪਕੜੇ ਨਹੀਂ ਜਾਂਦੇ ਸੀ ਹੋ ਸਕਦਾ ਸੀ ਇਹ ਮੀਟਿੰਗ ਹੋਣੀ ਦਾ ਖਲੇ ਨਾ ਬੁਲਾਦੇ ਪਰ ਇਹ ਸਾਡੀ ਮਜਬੂਰੀ ਕਹਿ ਲਓ ਵੀ ਸਾਨੂੰ ਆਪਣੀਆਂ ਪਰੰਪਰਾਵਾਂ ਨੂੰ ਅੱਗੇ ਚਲਾਉਣ ਲਈ ਜਿੰਦਾ ਰੱਖਣ ਲਈ ਇਹ ਮੀਟਿੰਗ ਬੁਲਾਨੀ ਪਈ ਹੈ ਸੰਸਥਾਵਾਂ ਦਾ ਨਿਤਤਰ ਤੋਂ ਕਰਮੋੜੇ ਰਾਜਪੂਤ ਮੈਨਰੋ ਦੀ ਖੜੇ ਨਹੀਂ ਬਗਰੇ ਪੰਡਤ ਰਿਸ਼ੀਪਾਲ ਜੀ ਸੁਭਾਸ਼ ਸ਼ਰਮਾ ਜੀ ਜਾਂ ਹੋਰ ਵੀ ਬਤਵਤੇ ਮੇਗੀ ਸਾਹਿਬ ਖੜੇ ਨੇ ਜਿਹੜੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਨੇ ਬਹੁਤ ਇੱਥੇ ਸਾਰੀ ਤਕਰੀਬਾਂ ਸੂਸਾ ਖੜੇ ਨੇ ਹਰਕੁਸ਼ਾ ਮੰਦਿਰ ਦੇ ਪ੍ਰਧਾਨ ਨੇ ਇਦਾਂ ਦੇ ਸਾਰੇ ਬਤਵਤਾਂ ਨਾਲ ਸਲਾਹ-ਮਸ਼ਵਰਾ ਕਰਕੇ ਸਭ ਨੇ ਇੱਕ ਹੀ ਸਲਾਹ ਵੀ ਆਪਾਂ ਆਪਣੀਆਂ ਪਰੰਪਰਾਵਾਂ ਨੂੰ ਅੱਗੇ ਚਲਾਉਣਾ ਜਿਹੜਾ ਇਹ ਸ਼ਿਪੂਰੀ ਮੰਦਿਰ ਦਾ ਕਾਰਨ ਹੋਇਆ ਉਹ ਉਹਦੇ ਲਈ ਸਾਰਿਆਂ ਦੇ ਮਨ ਦੇ ਵਿੱਚ ਬੜਾ ਦੁੱਖ ਹੈ ਤਕਲੀਫ ਹੈ ਪਰ ਅਸੀਂ ਉਹ ਇਹ ਸੋਚ ਕੇ ਪ੍ਰਮਾਤਮਾ ਦਾ ਅਸ਼ੀਰਵਾਦ ਸਮਝ ਕੇ ਵੀ ਕੋਈ ਗੱਲ ਵੀ ਉਹਦੇ ਲਈ ਦੋ ਦਿਨ ਛਲੇ ਰੇਟ ਕਰਦੇ ਆ ਪਰ ਅਸੀਂ ਇੱਧਰ ਆਪਾਂ ਇਹ ਵੀ ਜਿਹੜੇ ਦੁਸ਼ਹਿਰਾ ਕਮੇਟੀ ਦਾ ਸ਼ੁਰੂ ਤੋਂ ਸੈਂਕੜਾ ਸਾਲਾਂ ਤੋਂ ਚੱਲ ਆ ਰਹੀ ਹੈ ਪ੍ਰੋਗਰਾਮ ਇਹਨਾਂ ਨੂੰ ਵੀ ਜਿਉਂਦਾ ਰੱਖਣਾ ਸੀ ਮੈਂ ਤਾਂ ਇਹ ਵੀ ਵਿਸ਼ਵਾਸ ਕਰਦਾ ਹਾਂ ਵੀ ਜਿਨੇ ਵੀ ਸੰਤ ਮਹਾਪੁਰਸ਼ ਨੇ ਸ਼ਹਿਰ ਤੇ ਉਹਨਾਂ ਦਾ ਅਸ਼ੀਰਵਾਦ ਲੈ ਕੇ ਸਾਰੀਆਂ ਮੰਦਰਾਂ ਦੀਆਂ ਕਮੇਟੀਆਂ ਧਾਰਮਿਕ ਸੰਸਥਾਵਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰੀਆਂ ਰਾਜਨੀਤਿਕ ਦਲਾਂ ਨੂੰ ਸ਼ਹਿਰ ਨੂੰ ਸਮਾਜਿਕ ਰਾਜਨੀਤਿਕ ਧਾਰਮਿਕ ਸੰਸਥਾਵਾਂ ਨੂੰ ਨਾਲ ਲੈ ਕੇ ਵਡੇ ਵੱਡੇ ਪੱਦਰ ਤੇ ਤੇ ਸਾਰੇ ਸ਼ਹਿਰ ਨੂੰ ਨਾਲ ਲੈ ਕੇ ਦੁਸ਼ਹਰਾ ਮਨਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੈ ਸ਼੍ਰੀ ਰਾਮ ਜੈ ਸ਼੍ਰੀ